ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਡੇਮਰੂ ਕਲਾਂ ਚੋਂ। ਡੇਮਰੂ ਕਲਾਂ ਨੂੰ ਜ਼ਿਲ੍ਹਾ ਦੋਸਤੋ ਮੋਗਾ ਪੈ ਜਾਂਦਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਲੰਡੇ, ਰੋਡੇ, ਸਮਾਲਸਰ ਵੀ ਇੱਥੋਂ ਨੇੜੇ ਹੀ ਰਹਿ ਜਾਂਦਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਕੁੱਲ ਦੋ ਨਗ ਪਸ਼ੂਆਂ ਦੇ ਤੇ ਇੱਕ ਟੋਕਾ। ਜਿਹੜੀ ਸਕਰੀਨ ਤੇ ਕਾਲੀ ਵਹਿੜ ਵੇਖ ਰਹੇ ਆ ਦੋਸਤੋ, ਇਹ 5.5 ਮਹੀਨਿਆਂ ਦੀ ਗੱਭਣ ਹੈ ਤੇ 11 ਕਿਲੋ ਦੁੱਧ ਹਾਜ਼ਰ ਹੈ। ਬਾਈ ਹੁਣੀ ਦੱਸਦੇ ਸੀ ਵੀ 13-14 ਕਿਲੋ ਚੋ ਕੇ ਲਿਆਂਦਾ ਸੀਗਾ। ਬਾਕੀ ਬਾਈ ਕੋਲੇ ਆ ਕੇ ਇਹ ਥੋੜਾ ਜਿਹਾ ਓਪਰਾ ਕਰ ਗਈ ਹੈ। ਰੇਟ ਇਹਦਾ ਫੋਨ ਤੇ ਰਹੂਗਾ, ਜਾਇਜ਼ ਰੇਟ ਹੋਊਗਾ ਦੋਸਤੋ, ਚੰਗੀ ਵਹਿੜ ਆ। ਬਾਕੀ 2 ਨੰਬਰ ਦੀ ਗੱਲ ਕਰੀਏ ਝੋਟੀ, ਇਹ ਤੋਕੜ ਆ ਦੋਸਤੋ, ਸੀਮਨ ਬਾਈ ਹੁਣਾਂ ਨੇ ਭਰਾਇਆ ਵਾ। ਬਾਕੀ ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਆ। 7 ਕਿਲੋ ਦੁੱਧ ਹਾਜ਼ਰ ਆ ਦੋਸਤੋ, ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਨਹੀਂ ਲਾਉਣ ਦੀ ਲੋੜ, ਠੰਡੀ ਸੀਲ ਆ ਬਾਈ ਹੁਣਾਂ ਦੇ ਦੱਸਣ ਮੁਤਾਬਕ। ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਨੀ ਹੈ। ਦੋਵੇਂ ਨਗ ਹੀ ਚੰਗੇ ਆ। ਬਾਕੀ ਇੱਕ ਟੋਕਾ ਆਪਾਂ ਵਿਖਾਵਾਂਗੇ ਤੁਹਾਨੂੰ, ਵੇਖ ਸਕਦੇ ਦੋਸਤੋ, ਇਹ ਟੋਕਾ ਚਾਲੂ ਹਾਲਤ 'ਚ ਆ, ਬਾਈ ਹੁਣੀ ਪੱਠੇ ਕੁਤਰਦੇ ਆ। ਬਾਕੀ ਸਣੇ ਮੋਟਰ ਹੀ ਦੇਣਾ ਇਹ ਵੀ। ਰੇਟ ਸਾਰਿਆਂ ਦਾ ਹੀ ਫੋਨ ਤੇ ਰਹੂਗਾ, ਸਣੇ ਟੋਕਾ, ਰੇਟ ਜਾਇਜ਼ ਹੋਣਗੇ ਦੋਸਤੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਧੰਨਵਾਦ।